ਲੱਗਦੇ ਹੱਕਾਂ ਦੇ ਲਈ ਧਰਨੇ। ਹੁਣ ਚੁੱਪ ਨਾ ਬਹਿਣਾ ਏ, ਨਾ ਹੀ ਜ਼ੁਲਮ ਕਿਸੇ ਦੇ ਜਰਨੇ। ਅੱਤ ਚੱਕੀ ਦਿੱਲੀਏ ਤੂੰ, ਇਸ ਦਾ ਭਰਨਾ ਪਊ ਹਰਜਾਨਾ। ਉੱਠ ਮਾਲਕ ਦੇਸ਼ ਦਿਆ, ਆਪਣੇ ਹੱਕਾਂ ਨੂੰ ਸਾਂਭ ਤੂੰ ਕਿਸਾਨਾ। ਉੱਠ ਮਾਲਕ ਦੇਸ਼ ਦਿਆ, ਆਪਣੇ ਹੱਕਾਂ ਨੂੰ ਸਾਂਭ ਤੂੰ ਕਿਸਾਨਾ। ਪੰਡਾਲ 'ਚ ਸੱਜ ਬੈਠੀ ਸੰਗਤ, ਆਓ ਫਤਿਹ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸਿਰੜੀ ਯੋਧਿਆਂ ਅੱਗੇ ਸਿਰ ਝੁਕਦਾ ਹੈ। 18 ਦਿਨ ਤੋਂ ਜੋ ਇਸ ਤਪਦੀਆਂ ਰੇਲਾਂ ਵਿੱਚ ਬੈਠੇ ਹੋ, ਸਾਡੇ ਤੇ ਆਰਡੀਨੈਂਸ ਬਾਰੇ ਸਾਡੇ ਅੱਗੇ ਸਾਰੇ ਆਗੂਆਂ ਨੇ ਤੁਹਾਡੇ ਨਾਲ ਸਾਂਝ ਪਾ ਲਈ, ਦੱਸਿਆ ਤੁਹਾਨੂੰ, ਤੁਸੀਂ ਭਲੀ ਭਾਂਤੀ ਜਾਣੂ ਹੋ। ਇਸ ਤੋਂ ਪਰੇ ਸਾਡੇ ਤੇ ਹੋਰ ਕਿਹੜੇ ਕਿਹੜੇ ਹਮਲੇ ਹੋ ਰਹੇ ਨੇ, ਕੁਝ ਗੱਲਾਂ ਮੈਂ ਤੁਹਾਡੇ ਅਗਾੜੀ ਰੱਖਾਂਗਾ। ਸਾਡੇ ਪਾਣੀ ਖੋਹ ਕੇ ਹਰੀਕੇ ਤੋਂ ਨਹਿਰਾਂ ਬੰਨ੍ਹ ਕੇ ਰਾਜਸਥਾਨ ਦੇ ਟਿੱਬਿਆਂ 'ਚ ਲੈ ਗਏ। ਹੁਣ ਉੱਪਰ ਇਹ ਸਰਕਾਰਾਂ ਕੀ ਕਰ ਰਹੀਆਂ ਨੇ? ਨਿਤਿਨ ਗਡਕਰੀ ਨੇ 2017 ਦੇ ਵਿੱਚ ਚੰਡੀਗੜ੍ਹ ਲਾਗੋਂ ਇੱਕ ਟੱਕ ਲਾਇਆ, ਅੱਜ ਵੀ ਮੇਰੇ ਕੋਲ ਅਖਬਾਰਾਂ ਦੀਆਂ ਕਟਿੰਗਾਂ ਪਈਆਂ ਨੇ, ਜਿਸ ਵਿੱਚ ਉਹਨੇ ਉਸ ਨੂੰ ਨਾਮ ਦਿੱਤਾ ਗਿਆ ਸਰਸਵਤੀ ਮੁੜ ਸੁਰਜੀਤ। ਇੱਕ ਨਦੀ ਜੋ ਕਿ ਜਿਹਦਾ ਨਾਮੋ ਨਿਸ਼ਾਨ ਨਹੀਂ ਹੈਗਾ, ਉਹਦਾ ਨਾਂ ਸਰਸਵਤੀ ਮੁੜ ਸੁਰਜੀਤ ਰੱਖਿਆ ਗਿਆ। ਉਹ ਦੇਖੋ ਸਾਡੇ ਨਾਲ ਕਿੱਡਾ ਵੱਡਾ ਮਤਲਬ ਘਾਣ ਕਰਨ ਜਾ ਰਹੇ ਆ ਪੰਜਾਬ ਨਾਲ, ਸਾਡੇ ਦਰਿਆਵਾਂ ਨੂੰ ਉੱਪਰੋਂ ਹੀ ਬੰਨ੍ਹ ਲੈਣ ਲੱਗੇ।